ਦੇਖੋ ਕੱਲ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਬੈਠਕ ਤੋਂ ਬਾਅਦ ਦੇਸ਼ ਦੀ ਸਰਕਾਰ ਦਾ ਪ੍ਰੈਸ ਨੋਟ ਆਇਆ ਉਹਨੇ ਇੱਕ ਵਾਰ ਫੇਰ ਪੰਜਾਬ ਦੀ ਸਰਕਾਰ ਉੱਤੇ ਬੜੇ ਵੱਡੇ ਸਵਾਲ ਖੜੇ ਕਰਤੇ ਕਿ 13000 ਕਰੋੜ ਐਸਡੀਆ ਰੱਖਦਾ ਪੈਸਾ ਪੰਜਾਬ ਦੀ ਸਰਕਾਰ ਕੋਲੇ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਣ ਹਰਪਾਲ ਚੀਬਾ ਹੋਣ ਇਹ ਤਾਂ ਅੱਜ ਤੱਕ ਡਿਨਾਈ ਕਰਦੇ ਰਹੇ ਨੇ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ ਪਰ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਪ੍ਰੈਸ ਕਾਨਫਰੰਸ ਕਰਨਾ ਹੈ ਤੇ ਉਹਨੇ ਨਵੀਂ ਤਰਕ ਦਿੱਤੇ ਉਹ ਕਹਿੰਦੇ ਜੀ 13000 ਕਰੋੜ ਤਾਂ ਸਾਡੇ ਕੋਲ ਪਿਆ ਮਤਲਬ ਜਿਹੜੀ ਚੀਜ਼ ਅੱਜ ਤੱਕ ਮੁੱਖ ਮੰਤਰੀ ਤੇ ਫਾਈਨੈਂਸ ਮਿਨਿਸਟਰ ਮੁਕਰਦੇ ਰਹੇ ਨੇ ਉਹਨੂੰ ਘੱਟੋ-ਘੱਟ ਅਮਨ ਅਰੋੜਾ ਨੇ ਮੰਨ ਲਿਆ ਕਿ ਸਾਡੇ ਕੋਲ 13000 ਕਰੋੜ ਪਿਆ ਪਰ ਅਸੀਂ ਇਹਨੂੰ ਖਰਚ ਨਹੀਂ ਸਕਦੇ ਬਾਕੀ ਪ੍ਰੈਸ ਕਾਨਫਰੰਸ 'ਚ ਭਾਜਪਾ ਨੂੰ ਤੂੰ ਤੂੰ ਮੈਂ ਮੈਂ ਕਰਦੇ ਰਹੇ ਉਹ ਪੰਜਾਬ ਦਾ ਵਿਸ਼ਾ ਹੈ ਪੰਜਾਬ ਦਾ ਵਿਸ਼ਾਤਾ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਇਹ ਹੈ ਵੀ ਜੇ 13000 ਕਰੋੜ ਤੁਹਾਡੇ ਕੋਲ ਐਸਟੀਆਰਐਫ ਦਾ ਪੈਸਾ ਪਿਆ ਹੈ ਫਿਰ ਤੁਸੀਂ ਹਲੇ ਤੱਕ ਪੰਜਾਬ ਤੇ ਖਰਚਾ ਕਿਉਂ ਨਹੀਂ ਕਿਉਂਕਿ 1600 ਦੇ ਕਰੀਬ ਪੰਜਾਬ ਦੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਜਿਦੇ ਚੋਂ 300 ਪਿੰਡ ਐਸੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ ਜੇ 13000 ਕਰੋੜ ਪੰਜਾਬ ਕੋਲ ਹੈ ਇਸ ਹਿਸਾਬ ਨਾਲ ਤਾਂ ਇਕੱਲੇ-ਇਕੱਲੇ ਪਿੰਡ ਤੇ ਕਰੋੜਾ ਰੁਪਇਆ ਖਰਚਾ ਜਾ ਸਕਦਾ ਔਰ ਦੂਜਾ ਝੂਠ ਜੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਬੋਲਿਆ ਗਿਆ ਉਹ ਕਹਿੰਦੇ ਜੀ 13000 ਕਰੋੜ ਚੋਂ ਸਿਰਫ ਅਸੀਂ 1000 ਕਰੋੜ ਹੀ ਖਰਚ ਸਕਦੇ ਮੈਂ ਅਮਨ ਅਰੋੜਾ ਸਾਹਿਬ ਨੂੰ ਕਹਿਣਾ ਕਿ ਐਸਡੀਆਰਐਫ ਦੀ ਗਾਈਡਲਾਈਨਸ ਪੜ੍ਹ ਲਓ ਉਹ ਗਾਈਡਲਾਈਨਸ ਦੇ ਮੁਤਾਬਕ 30% ਤਾਂ ਤੁਸੀਂ ਕੱਲਾ ਇਨਫਰਾਸਟ੍ਰਕਚਰ ਤੇ ਖਰਚ ਸਕਦੇ ਹੋ ਮਤਲਬ ਤੁਹਾਨੂੰ ਇੱਕ ਅਸੈਸਮੈਂਟ ਕਰਨੀ ਪਊ ਕਿੰਨੀਆਂ ਸੜਕਾਂ ਖਰਾਬ ਹੋਈਆਂ ਕਿੰਨੇ ਘਰ ਤਬਾਹ ਹੋਏ 13000 ਕਰੋੜ ਦਾ 30% ਮਤਲਬ 5 ਤੋਂ 6000 ਕਰੋੜ ਤਾਂ ਇਨਫਰਾਸਟ੍ਰਕਚਰ ਤੇ ਧਰਾਂ ਤੇ ਖਰਚਿਆ ਜਾ ਸਕਦਾ ਜਿਹੜਾ ਕਿ ਕੱਲ ਕੇਂਦਰ ਸਰਕਾਰ ਨੇ ਵੀ ਇਲਜ਼ਾਮ ਲਾਇਆ ਪੰਜਾਬ ਦੀ ਸਰਕਾਰ ਤੇ ਕਿ ਤੁਸੀਂ ਅਸੈਸਮੈਂਟ ਹੀ ਨਹੀਂ ਕਰ ਸਕੇ ਮਤਲਬ ਤੁਸੀਂ ਹਲੇ ਤੱਕ ਇੱਕ ਡਿਟੇਲਡ ਰਿਪੋਰਟ ਹੀ ਪੰਜਾਬ ਦੀ ਸਰਕਾਰ ਨੇ ਨਹੀਂ ਬਣਾਈ ਕਿ ਭਾਈ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ ਔਰ ਇੱਕ ਜਿਹੜੀ ਅਗਲੀ ਗੱਲ ਹੈ ਕਿ ਜੀ ਪ੍ਰਧਾਨ ਮੰਤਰੀ ਨੇ 1600 ਕਰੋੜ ਕਿਹਾ ਮੁੱਖ ਮੰਤਰੀ ਕੱਲ ਕਹਿੰਦੇ 1 ਰੁਪਿਆ ਨਹੀਂ ਆਇਆ ਅਮਨ ਰਾਲਾ ਜੀ ਕਹਿੰਦੇ ਕਿ ਹਾਂ 805 ਕਰੋੜ ਜਿਹੜਾ ਪ੍ਰੈਸ ਨੋਟ ਤੇ ਲਿਖਿਆ ਹੋਇਆ ਆਇਆ ਤਾਂ ਹੈ ਪਰ ਹੋਰ ਸਕੀਮਾਂ ਦਾ ਚਲੋ ਇਹ 1600 ਕਰੋੜ ਵੀ ਆਪਾਂ ਛੱਡ ਦਈਏ ਪੰਜਾਬ ਦੇ ਜਾਣਨਾ ਚਾਹੁੰਦਾ ਹੈ ਕਿ ਜਿਹੜਾ 13000 ਕਰੋੜ ਐਸਟੀਆਰਐਫ ਦਾ ਫੰਡ ਸੀ ਉਹ ਕਿੱਥੇ ਮਿਸਯੂਜ਼ ਹੋਇਆ। ਉਹ ਕੇਜਰੀਵਾਲ ਦੀ ਮਸ਼ਹੂਰੀ ਤੇ ਉਹਦੀਆਂ ਇਲੈਕਸ਼ਨਾਂ ਤੇ ਮਨੀਪੁਰ ਨਾਗਾਲੈਂਡ ਤੱਕ ਲੱਗ ਰਹੇ ਇਸ਼ਤਿਹਾਰਾ ਤੇ ਸਰਕਾਰ ਦੱਸੇ ਤਾਂ ਸਹੀ ਜਦੋਂ ਹੁਣ ਇੱਕ ਪਾਰਟੀ ਦੇ ਰੂਲਿੰਗ ਪਾਰਟੀ ਦੇ ਪ੍ਰਧਾਨ ਨੇ ਇਹ ਗੱਲ ਮੰਨ ਲਈ ਕਿ ਸਾਡੇ ਕੋਲ 13000 ਕਰੋੜ ਹੈ ਤਾਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਤੈ ਹੋ ਗਈ ਹੈ ਦੱਸਣ ਦੀ ਕਿ ਉਹ 13000 ਕਰੋੜ ਕਿਉਂ ਨਹੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਾਂ 'ਚ ਖਰਚਿਆ ਜਾ ਰਿਹਾ ਕਿਉਂਕਿ ਜਿਹੜੇ ਤਰਕ ਅਮਨ ਅਰੋੜਾ ਸਾਹਿਬ ਦੇਣਾ ਚਾਹੁੰਦੇ ਨੇ ਉਹ ਤਰਕ ਟੈਕਨੀਕਲੀ ਸਹੀ ਨਹੀਂ ਉਹ ਬਿਲਕੁਲ ਗਲਤ ਤੱਥ ਪੇਸ਼ ਕਰਕੇ ਪੰਜਾਬ ਨੂੰ ਗੁੰਮਰਾਹ